Hello guys, good morning, welcome back to my channel. So guys, I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸੋ ਦੋਸਤੋ, ਅੱਜ ਤੁਹਾਨੂੰ ਦਿਖਾਉਂਦੇ ਹਾਂ ਸਾਡੇ ਕੁਰਾਲੀ ਦਾ ਬਹੁਤ ਫੇਮਸ ਮੇਲਾ ਮਾਤਾ ਸ਼ੀਤਲਾ ਦਾ। ਉਹ ਸਾਡੇ ਕੁਰਾਲੀ ਦੇ ਵਿੱਚ ਬਹੁਤ ਮਾਨਤਾ ਹੈ ਇਸ ਮੇਲੇ ਦੀ ਅਤੇ ਜਿਹੜਾ ਮੰਦਰ ਹੈ ਸ਼ੀਤਲਾ ਮਾਤਾ ਦਾ, ਸੋ ਬਹੁਤ ਪ੍ਰਾਚੀਨ ਮੰਦਰ ਆ। ਸੋ ਇੱਥੋਂ ਦੂਰੋਂ ਦੂਰੋਂ ਜਿਹੜੀਆਂ ਸੰਗਤਾਂ ਉਹ ਨਤਮਸਤਕ ਹੋਣ ਆਉਂਦੀਆਂ ਨੇ ਮੇਲੇ 'ਤੇ। ਸੋ ਆਪਣੀ ਸ਼ਰਧਾ ਜਿਹੜੀ ਹੈ ਉਹ ਜਤਾਉਂਦੇ ਆ, ਪ੍ਰਗਟਾਉਂਦੇ ਆ ਲੋਕ ਹੈ ਨਾ। ਸੋ ਦੂਰੋਂ ਦੂਰੋਂ ਆਉਂਦੇ ਆ, ਚੰਡੀਗੜ੍ਹ, ਮੋਹਾਲੀ ਤੋਂ, ਸਾਡੇ ਲਾਗੇ ਜਿਹੜੇ ਪਿੰਡ ਆ। ਸੋ ਉਹ ਬੜੀ ਉਹਨਾਂ ਦੀ ਸ਼ਰਧਾ ਜਿਹੜਾ ਹੈ ਉਹ ਇਸ ਅਸਥਾਨ ਦੇ ਨਾਲ ਜੁੜੀ ਹੋਈ ਆ ਔਰ ਬਹੁਤ ਜਿਹੜਾ ਹੈ ਉਹ ਪ੍ਰਾਚੀਨ ਮੰਦਰ ਵੀ ਹੈ, ਇਸ ਨੂੰ ਵੀ ਇਸ ਮਾਨਤਾ ਬਹੁਤ ਹੈ ਨਾ। ਸੋ ਅਤੇ ਹਰ ਸਾਲ ਇਹ ਮੇਲਾ ਬੜੀ ਧੂਮ ਧਾਮ ਦੇ ਨਾਲ ਜਿਹੜਾ ਹੈ ਇਹ ਸਾਡੇ ਕੁਰਾਲੀ ਦੇ ਵਿੱਚ ਜਿਹੜੇ ਪ੍ਰਬੰਧਕ ਆ, ਉਹ ਔਰਗਨਾਈਜ਼ਰ ਹੈ, ਉਹ ਇਹਨੂੰ ਉਹ ਕਰਦੇ ਆ। ਸੋ ਕਲਾਕਾਰ ਵੀ ਲੱਗਦੇ ਨੇ ਹੈ ਨਾ ਸਾਰੇ। ਸੋ ਅੱਜ ਤੁਹਾਨੂੰ ਮੇਲਾ ਦਿਖਾਉਂਦੇ ਹਾਂ ਕੁਰਾਲੀ ਦਾ, ਜਿਹੜਾ ਕਿ ਬਹੁਤ ਮਸ਼ਹੂਰ ਆ। ਤੁਸੀਂ ਕਿਤੇ ਨਾ ਕਿਤੇ ਇਸ ਚੀਜ਼ ਬਾ ਇਸ ਮੇਲੇ ਬਾਰੇ ਤੁਸੀਂ ਜ਼ਰੂਰ ਸੁਣਿਆ ਹੋਣਾ। ਸੋ ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਹੁਣ ਮੇਲੇ 'ਚ ਔਰ ਤੁਹਾਨੂੰ ਵੀ ਉਸ ਮੇਲੇ ਦੇ ਦ੍ਰਿਸ਼ ਜਿੰਨੇ ਕੁ ਅਸੀਂ ਕੈਪਚਰ ਕਰ ਸਕੇ ਉਹ ਤੁਹਾਨੂੰ ਨਾਲ ਦੀ ਨਾਲ ਅਸੀਂ ਦਿਖਾਈ ਜਾਵਾਂਗੇ ਹੈ ਨਾ। ਸੋ ਤੁਸੀਂ ਜੁੜੇ ਰਹੋ ਬਲੌਗ ਦੇ ਨਾਲ।
ਹੋਏ ਕਿਹਦੀ ਆ ਮਜਾਲ ਜਿਹੜਾ ਚੱਕੂ ਅੱਖ ਭਰ ਕੇ, ਜੱਟ ਕਦੇ ਭੱਜਣਾ ਮੈਦਾਨ ਵਿੱਚੋਂ ਡਰ ਕੇ। ਹੋ ਢਿੱਡ ਆਪਣਾ ਹੀ ਨੰਗਾ ਹੁੰਦਾ ਝੱਲੀਏ, ਢਿੱਡ ਆਪਣਾ ਹੀ ਨੰਗਾ ਹੁੰਦਾ ਝੱਲੀਏ, ਕਦੇ ਨਹੀਂ ਉਹ ਤੋਂ ਪੱਲਾ ਚੱਕੀਦਾ। ਬੱਤੀ ਬੋਰਦਾਰ ਵਾਲ ਬਰ ਸੋਹਣੀਏ ਨੀ ਡੱਬ ਵਿੱਚ ਪਾ ਕੇ ਰੱਖੀਦਾ। ਬੱਤੀ ਬੋਰਦਾਰ ਵਾਲ ਬਰ ਸੋਹਣੀਏ ਨੀ ਡੱਬ ਵਿੱਚ ਪਾ ਕੇ ਰੱਖੀਦਾ।
ਕਦੇ ਮਾਰਨਾ ਗਲੀ ਦੇ ਵਿੱਚ ਗੇੜੇ, ਤੂੰ ਚੜ੍ਹ ਕੇ ਜਾਂਦੇ ਨੀ ਸਿੰਗਾਰ।
ਬੱਤੀ ਬੋਰਦਾਰ ਵਾਲ ਬਰ ਸੋਹਣੀਏ ਨੀ ਡੱਬ ਵਿੱਚ ਪਾ ਕੇ ਰੱਖੀਦਾ।
ਤੇ ਮੇਰੇ ਉਸਤਾਦ ਜੀ ਸੰਮੀ ਕਲਚੀ ਜੀ ਸਾਡੇ ਆਪਣੇ ਪਿੰਡ ਭੱਗੀ ਤੋਂ।
ਯਾਰ ਇਹਨਾਂ ਦਾ ਕੱਪੜਾ ਮੈਂ ਲਿਆ ਨਹੀਂ ਕਦੇ ਸਾਲਾ, ਪਰ ਸਾਲਾ ਮੈਂ ਸੁਣਿਆ ਵੀ ਕਹਿੰਦੇ ਬੜਾ ਬੇਕਾਰ ਹੈ।
ਚਲੋ ਜੀ ਦੋਸਤੋ, ਅਸੀਂ ਆ ਗਏ ਹਾਂ ਘਰੇ। ਮੇਲਾ ਬਹੁਤ ਸੋਹਣਾ ਸਜਿਆ ਹੋਇਆ ਹੈ। ਸੰਗਤਾਂ ਬੜੀ ਸ਼ਰਧਾ ਭਾਵ ਦੇ ਨਾਲ ਆਉਂਦੀਆਂ ਨੇ, ਮੱਥਾ ਟੇਕਦੀਆਂ ਨੇ ਅਤੇ ਛੋਟੇ ਬੱਚੇ ਜਿਹੜੇ ਹੈਗੇ ਆ ਉਹ ਆਪਣਾ ਅੱਡ ਇੰਜੋਏ ਕਰਦੇ ਆ, ਝੂਲੇ ਵਗੈਰਾ ਲੱਗੇ ਹੋਏ ਹੈ ਨਾ। ਸੋ ਬੜਾ ਵਧੀਆ ਮੇਲਾ ਸਜਿਆ ਹੋਇਆ। ਸੋ ਕਲਾਕਾਰ ਵੀ ਲੱਗੇ ਹੋਏ ਨੇ, ਜਿੰਨੇ ਕੁ ਅਸੀਂ ਦੇਖ ਸਕੇ। ਹੁਣ ਇੱਕ ਤੋਂ ਇੱਕ ਦੀ ਵਾਰੀ ਚੇਂਜ ਹੋਈ ਜਾਂਦੀ ਹੈ ਨਾ।
ਸੋ ਵਧੀਆ ਮੇਲਾ ਤੁਹਾਨੂੰ ਜਿੰਨਾ ਕੁ ਅਸੀਂ ਦਿਖਾ ਸਕੇ ਤੁਹਾਨੂੰ ਜ਼ਰੂਰ ਦਿਖਾਇਆ। ਉਮੀਦ ਆ ਤੁਹਾਨੂੰ ਵਧੀਆ ਲੱਗੂਗਾ ਦੇਖਣ ਨੂੰ ਬਲੌਗ, ਇੰਜੋਏ ਕਰੋਗੇ ਤੁਸੀਂ। ਸੋ ਜੇ ਤੁਹਾਨੂੰ ਬਲੌਗ ਵਧੀਆ ਲੱਗਿਆ ਹੋਇਆ ਤਾਂ ਤੁਸੀਂ ਲਾਈਕ, ਕਮੈਂਟ ਅਤੇ ਸਬਸਕ੍ਰਾਈਬ ਜ਼ਰੂਰ ਯਾਦ ਨਾਲ ਕਰ ਦਿਓ ਅਤੇ ਨਾਲੇ ਬੈਲ ਆਈਕਨ ਨੂੰ ਜ਼ਰੂਰ ਦੱਬ ਦਿਓ ਤਾਂ ਕਿ ਜਿਹੜੇ ਨੈਕਸਟ ਬਲੌਗ ਦੀ ਤੁਹਾਨੂੰ ਇਨਫੋਰਮੇਸ਼ਨ ਉਹ ਮਿਲ ਸਕੇ। ਸੋ ਹੁਣ ਆਪਾਂ ਮਿਲਦੇ ਹਾਂ ਜੀ ਨੈਕਸਟ ਬਲੌਗ ਦੇ ਵਿੱਚ। ਸੋ ਉਦੋਂ ਤੱਕ ਗੁੱਡ ਨਾਈਟ।